ਰਿਸਰਚ ਕੋ ਦੇ ਵੱਲੋਂ ਬ੍ਰਿਟਿਸ਼ ਕੋਲੰਬੀਆ 'ਚ ਇਲੈਕਸ਼ਨ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸਰਵੇ ਕਰਵਾਇਆ ਗਿਆ, ਜਿਸ ਵਿੱਚ ਉਹਨਾਂ ਆਖਿਆ ਕਿ BC NDP ਤੇ BC conservative ਦੇ ਦੌਰਾਨ ਇਹਨਾਂ ਚੋਣਾਂ ਦੇ ਵਿੱਚ ਸਖਤ ਟੱਕਰ ਨਜ਼ਰ ਆ ਰਹੀ ਹੈ, ਪਰ as a premier leader David Eby 40% ਸਮਰਥਨ ਦੇ ਨਾਲ ਸਭ ਤੋਂ ਅੱਗੇ ਨੇ। ਮੈਟਰੋ ਵੈਨਕੂਵਰ ਰੀਜਨ ਤੇ ਵੈਨਕੂਵਰ ਆਈਲੈਂਡ ਦੇ ਉੱਪਰ ਵੀ NDP ਦਾ ਹੱਥ ਉੱਤੇ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਮੇਂ ਇਲੈਕਸ਼ਨ ਦੇ ਦੌਰਾਨ NDP ਅਤੇ BC conservative ਦੇ ਦਰਮਿਆਨ ਮੁਕਾਬਲਾ ਕਾਫੀ ਸਖਤ ਬਣਿਆ ਹੋਇਆ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿਸ ਢੰਗ ਦੇ ਨਾਲ ਲਿਬਰਲਸ ਦੇ ਵੱਲੋਂ ਆਪਣਾ ਸਮਰਥਨ ਕੰਜ਼ਰਵੇਟਿਵ ਪਾਰਟੀ ਨੂੰ ਦਿੱਤਾ ਗਿਆ ਤੇ ਦੋ ਪ੍ਰਮੁੱਖ ਧਿਰਾਂ ਹੀ ਮੈਦਾਨ ਦੇ ਵਿੱਚ ਨੇ। ਰਿਸਰਚ ਕੋ ਦੇ ਵੱਲੋਂ ਇੱਕ ਸਰਵੇ ਕਰਵਾਇਆ ਗਿਆ, ਜਿਸ ਵਿੱਚ ਉਹਨਾਂ ਆਖਿਆ ਕਿ ਦੋਵੇਂ ਧਿਰਾਂ ਦੇ ਦਰਮਿਆਨ ਸਖਤ ਟੱਕਰ ਇਸ ਸਮੇਂ ਬਣੀ ਹੋਈ ਹੈ। ਰਿਸਰਚ ਕੋ ਦੇ ਮੁਤਾਬਕ 45% ਵੋਟਰਜ਼ NDP ਨੂੰ ਵੋਟ ਦੇਣਗੇ ਤੇ 44% ਕੰਜ਼ਰਵੇਟਿਵ ਤੇ 9% ਗ੍ਰੀਨ ਦਾ ਸਮਰਥਨ ਕਰਦੇ ਨੇ। NDP ਦਾ hold position Metro Vancouver region, Vancouver Island ਤੇ ਕੰਜ਼ਰਵੇਟਿਵ ਪਾਰਟੀ ਫਰੇਜ਼ਰ ਵੈਲੀ, ਸਾਊਥਰਨ BC ਤੇ ਨਾਰਦਰਨ BC ਦੇ ਵਿੱਚ ਜ਼ਿਆਦਾ ਮਜ਼ਬੂਤ ਨਜ਼ਰ ਆ ਰਹੀ ਹੈ। BC liberals ਦੇ ਵੋਟਰਸ, ਜਿਹੜੇ ਕਿ BC United ਸੀ, ਉਹਨਾਂ ਦੇ ਕੰਜ਼ਰਵੇਟਿਵ ਪਾਰਟੀ ਨੂੰ ਸਪੋਰਟ ਦੇਣ ਤੋਂ ਬਾਅਦ 61% ਕੰਜ਼ਰਵੇਟਿਵ ਤੇ 32% NDP ਨੂੰ ਵੋਟ ਦੇਣ ਦੀ ਗੱਲ ਆਖ ਰਹੇ ਨੇ। ਰਿਸਰਚ ਕੋ ਵੱਲੋਂ 801 ਵੋਟਰਾਂ ਤੇ 30 ਸਤੰਬਰ ਤੋਂ 2 ਅਕਤੂਬਰ ਦੇ ਦਰਮਿਆਨ ਇਹ ਸਰਵੇ ਕੀਤਾ ਗਿਆ। ਔਰਤਾਂ ਵੱਲੋਂ NDP ਨੂੰ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਤੇ 55 ਸਾਲ ਤੇ ਇਸ ਤੋਂ ਜ਼ਿਆਦਾ ਉਮਰ ਵਾਲੇ ਵੋਟਰਸ ਦੇ ਵਿੱਚ NDP ਕਾਫੀ ਜ਼ਿਆਦਾ ਪਾਪੂਲਰ ਹੈ। ਦੂਜੇ ਪਾਸੇ ਕੰਜ਼ਰਵੇਟਿਵ 18 ਤੋਂ 34 ਸਾਲ ਦੇ ਉਮਰ ਵਰਗ ਦੇ ਵਿੱਚ ਪਾਪੂਲਰ ਹੈ, ਪਰ ਜੇਕਰ ਐਜ਼ ਏ ਪ੍ਰੀਮੀਅਰ ਦੇਖਿਆ ਜਾਵੇ ਤਾਂ ਪ੍ਰੀਮੀਅਰ ਡੇਵਿਡ ਈਬੀ ਸਭ ਤੋਂ ਅੱਗੇ ਨੇ। 40% ਬ੍ਰਿਟਿਸ਼ ਕੋਲੰਬੀਆ ਦੇ ਵਾਸੀ ਡੇਵਿਡ ਈਬੀ ਨੂੰ ਪ੍ਰੀਮੀਅਰ ਤੌਰ ਤੇ ਇੱਕ ਯੋਗ ਲੀਡਰ ਮੰਨਦੇ ਨੇ, ਜਦਕਿ 35% ਜੌਨ ਰਸਟਡ ਦੇ ਵਿੱਚ ਆਪਣਾ ਵਿਸ਼ਵਾਸ ਜਤਾਉਂਦੇ ਨੇ। ਸੋ 19 ਅਕਤੂਬਰ ਨੂੰ ਹੋਣ ਵਾਲੀਆਂ ਪ੍ਰੋਵਿੰਸ਼ੀਅਲ ਚੋਣਾਂ ਦੇ ਵਿੱਚ ਪ੍ਰੋਵਿੰਸ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਉਹ ਕਿਸ ਧਿਰ ਦਾ ਸਾਥ ਦਿੰਦੇ ਨੇ। ਪਰ ਇਸ ਸਮੇਂ ਦੌਰਾਨ NDP ਅਤੇ ਕੰਜ਼ਰਵੇਟਿਵ ਪਾਰਟੀ ਦੇ ਦਰਮਿਆਨ ਸਖਤ ਟੱਕਰ ਦਿਖਾਈ ਦੇ ਰਹੀ ਹੈ, ਜਿਸ ਦੇ ਤਹਿਤ ਹੁਣ ਦੋਵੇਂ ਧਿਰਾਂ ਦੇ ਵੱਲੋਂ ਆਪਣੇ ਵਾਅਦੇ ਵੀ ਲੋਕਾਂ ਸਾਹਮਣੇ ਲਿਆਂਦੇ ਗਏ ਨੇ, ਜਿਸ ਵਿੱਚ ਅਫੋਰਡੇਬਲ ਹਾਊਸਿੰਗ, ਹੈਲਥ ਕੇਅਰ ਦੇ ਵਿੱਚ ਸੁਧਾਰ ਤੇ ਨਾਲੋਂ ਨਾਲ ਪਬਲਿਕ ਟ੍ਰਾਂਜ਼ਿਟ ਤੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਵਿਸਥਾਰ ਦੀ ਗੱਲ ਸਾਰੀਆਂ ਧਿਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਅਤੇ ਸਭ ਦੇ ਵੱਲੋਂ ਆਪੋ ਆਪਣੇ ਢੰਗ ਦੇ ਨਾਲ ਇਹ ਮਾਡਲ ਜਿੱਥੇ ਦੱਸੇ ਜਾ ਰਹੇ ਨੇ, ਉੱਥੇ ਹੀ ਲੋਕਾਂ ਦੀ ਕਾਸਟ ਆਫ ਲਿਵਿੰਗ ਘਟਾਉਣ ਅਤੇ ਟੈਕਸ ਰਿਲੀਫ ਦੀ ਗੱਲ ਵੀ ਕੀਤੀ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟ੍ਰਾਂਜ਼ਿਟ ਪ੍ਰੋਵਾਈਡਰਸ ਅਤੇ ਟਰਾਂਸਲਿੰਕ ਮੇਅਰਸ ਕੌਂਸਲ ਦੇ ਵੱਲੋਂ ਤਿੰਨੇ ਪਾਰਟੀਆਂ ਤੋਂ ਮੰਗ ਕੀਤੀ ਗਈ ਹੈ ਕਿ ਇਲੈਕਸ਼ਨ ਦੌਰਾਨ ਉਹ ਪਬਲਿਕ ਟ੍ਰਾਂਜ਼ਿਟ ਅਤੇ ਰੋਡ ਇਨਫਰਾਸਟ੍ਰਕਚਰ ਦੇ ਲਈ ਇੱਕ ਸਹੀ ਪ੍ਰੈਕਟੀਕਲ ਪਲਾਨ ਜ਼ਰੂਰ ਸਾਹਮਣੇ ਲਿਆਉਣ, ਜਿਨ੍ਹਾਂ ਆਖਿਆ ਕਿ ਪਾਰਟੀਆਂ ਵਾਅਦੇ ਤਾਂ ਜ਼ਰੂਰ ਕਰ ਰਹੀਆਂ ਨੇ, ਪਰ ਇੱਕ ਪ੍ਰਭਾਵੀ ਪਲਾਨ ਨਜ਼ਰ ਨਹੀਂ ਆ ਰਿਹਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ 19 ਅਕਤੂਬਰ ਨੂੰ ਪ੍ਰੋਵਿੰਸ਼ੀਅਲ ਚੋਣਾਂ ਹੋਣੀਆਂ ਨੇ ਤੇ ਇਹਨਾਂ ਚੋਣਾਂ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਦੇ ਵੱਲੋਂ ਕਈ ਪ੍ਰਕਾਰ ਦੇ ਵਾਅਦੇ ਕੀਤੇ ਜਾ ਰਹੇ ਨੇ, ਪਰ ਇਸ ਚੋਣ ਦੇ ਵਿੱਚ ਪ੍ਰਮੁੱਖ ਮੁੱਦਾ ਪਬਲਿਕ ਟ੍ਰਾਂਜ਼ਿਟ ਵੀ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਕੁਝ ਰੀਜਨਸ ਜਿਸ ਢੰਗ ਦੇ ਨਾਲ ਆਬਾਦੀ ਦਾ ਵਾਧਾ ਹੋਇਆ ਤਾਂ ਉਸ ਕਾਰਨ ਟਰਾਂਸਲਿੰਕ ਹੋਰ ਫੰਡਿੰਗ ਦੀ ਮੰਗ ਵੀ ਕਰ ਰਹੀ ਹੈ ਤੇ ਬਾਕੀ ਰੀਜਨਸ ਦੇ ਵਿੱਚ ਵੀ ਆਲਮ ਇਹੀ ਹੈ।
ਇਸ ਦੌਰਾਨ BC transit riders ਦਾ ਕਹਿਣਾ ਹੈ ਕਿ ਤਿੰਨੇ ਪਾਰਟੀਆਂ ਵਾਅਦੇ ਤਾਂ ਕਰ ਰਹੀਆਂ ਨੇ, ਪਰ ਇਹ ਟੀਚਿਆਂ ਤੋਂ ਦੂਰ ਨਜ਼ਰ ਆ ਰਹੇ ਨੇ, ਕਿਉਂਕਿ ਰੋਡਾਂ ਦੇ ਉੱਪਰ ਹੋਈ ਓਵਰ ਕਰਾਊਡਿੰਗ ਇੱਕ ਵੱਡਾ ਮੁੱਦਾ ਹੈ, ਕਿਉਂਕਿ ਕਲੋਨਾ ਅਤੇ ਚਿਲਾਵੈਕ ਪਹੁੰਚਣ ਦੇ ਲਈ ਰਾਈਡਰਸ ਨੂੰ ਕਾਫੀ ਲੰਮੇ ਜਾਮਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਹੈ ਕਿ ਗ੍ਰੀਨ ਵੱਲੋਂ ਰਾਈਡਰਸ ਦੇ ਲਈ ਮੁਫਤ ਟ੍ਰਾਂਜ਼ਿਟ ਅਤੇ ਟਰਾਂਸਲਿੰਕ ਨੂੰ ਫੰਡਿੰਗ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਓਵਰ ਕਰਾਊਡਿੰਗ ਬਾਰੇ ਉਹ ਵੀ ਕੋਈ ਖਾਸ ਵਾਅਦਾ ਨਹੀਂ ਕਰ ਰਹੇ ਅਤੇ NDP ਤੇ ਕੰਜ਼ਰਵੇਟਿਵ ਵੱਲੋਂ ਵੀ ਅਜਿਹਾ ਨਹੀਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਪਬਲਿਕ ਟ੍ਰਾਂਜ਼ਿਟ ਦੇ ਨਾਲ ਨਾਲ ਰੋਡ ਇਨਫਰਾਸਟ੍ਰਕਚਰ ਦੇ ਵਿੱਚ ਵੀ ਇਨਵੈਸਟ ਕਰਨਾ ਬਹੁਤ ਜ਼ਰੂਰੀ ਹੈ। ਦੂਜੇ ਪਾਸੇ NDP sky train ਨੂੰ ਆਊਟ ਟੂ UBC ਲਿਜਾਣ ਦੀ ਗੱਲ ਕਰ ਰਹੀ ਹੈ, ਪਰ ਟਰਾਂਸਲਿੰਕ ਦੀ ਸਹਾਇਤਾ ਲਈ ਪਲਾਨ ਨਹੀਂ ਦੱਸਿਆ ਜਾ ਰਿਹਾ ਤੇ ਅਗਲੇ 2 ਸਾਲਾਂ ਦੇ ਵਿੱਚ ਜੋ ਸਰਵਿਸਿਜ਼ ਤੇ ਕੱਟ ਲੱਗਣੇ ਨੇ, ਉਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿਨ੍ਹਾਂ ਆਖਿਆ ਕਿ ਕੰਜ਼ਰਵੇਟਿਵ ਲੀਡਰ ਜੌਨ ਰੈਸਟਰ ਟਰਾਂਸਲਿੰਕ ਨੂੰ ਅਗਲੇ ਸਾਲਾਂ 'ਚ ਫੰਡ ਦੇਣ ਦੀ ਗੱਲ ਕਹਿ ਰਹੇ ਨੇ, ਪਰ ਕੋਈ ਫਰੇਮਵਰਕ ਨਜ਼ਰ ਨਹੀਂ ਆ ਰਿਹਾ ਅਤੇ ਸਿਰਫ ਇੰਨਾ ਕਹਿ ਰਹੇ ਨੇ ਕਿ ਉਹ ਟੋਲ ਨਹੀਂ ਲਗਾਉਣਗੇ। ਦੂਜੇ ਪਾਸੇ ਟਰਾਂਸਲਿੰਕ ਮੇਅਰਜ਼ ਕੌਂਸਲ ਦੇ ਵੱਲੋਂ ਵੀ ਪਾਰਟੀਆਂ ਤੋਂ ਪਲਾਨ ਮੰਗਿਆ ਗਿਆ, ਜਿਨ੍ਹਾਂ ਆਖਿਆ ਕਿ ਜਿਸ ਢੰਗ ਦੇ ਨਾਲ ਬ੍ਰੋਕਨ ਫੰਡਿੰਗ ਮਾਡਲ ਹੈ, ਇਸ ਨੂੰ ਠੀਕ ਕਰਨ ਦੇ ਲਈ ਜ਼ਰੂਰੀ ਹੈ ਕਿ ਇੱਕ ਸਥਾਈ ਪਲਾਨ ਸਾਰੀਆਂ ਪਾਰਟੀਆਂ ਦੇ ਵੱਲੋਂ ਸਾਂਝਾ ਕੀਤਾ ਜਾਵੇ। ਕਾਬਲੇ ਗੌਰ ਹੈ ਕਿ ਪਿਛਲੇ ਸਮੇਂ ਦੌਰਾਨ ਵਧੀ ਹੋਈ ਟ੍ਰਾਂਜ਼ਿਟ ਦੀ ਮੰਗ ਦੇ ਚਲਦਿਆਂ ਤੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਚਲਦਿਆਂ ਟਰਾਂਸਲਿੰਕ ਨੇ 600 ਮਿਲੀਅਨ ਡਾਲਰ ਦੇ ਡੈਫਾਸਿਟ ਦੀ ਗੱਲ ਅਗਲੇ ਸਾਲ ਕੀਤੀ ਹੈ ਤੇ ਉਸਨੇ ਕਿਹਾ ਕਿ ਇਸ ਦੇ ਨਾਲ 2026 'ਚ ਪੂਰੀ ਤਰ੍ਹਾਂ ਡੈਫਾਸਿਟ ਦਿਖਾਈ ਦੇਵੇਗਾ। ਟਰਾਂਸਲਿੰਕ ਨੇ ਸਪਸ਼ਟ ਕੀਤਾ ਸੀ ਕਿ ਜੇਕਰ ਕੋਈ ਨਵੇਂ ਫੰਡਿੰਗ ਮਾਡਲ ਦੇ ਤਹਿਤ ਸਰਕਾਰ ਗੱਲ ਨਹੀਂ ਕਰਦੀ, ਤਾਂ ਉਹਨਾਂ ਨੂੰ ਸਰਵਿਸਿਜ਼ ਤੇ ਕੱਟ ਲਗਾਉਣੇ ਪੈਣਗੇ, ਜੋ ਕਿ ਚਿੰਤਾਜਨਕ ਹੋਵੇਗਾ। ਇਸ ਦੇ ਬਾਅਦ ਮੇਅਰਸ ਕੌਂਸਲ ਲਗਾਤਾਰ ਨਵੀਂ ਸਰਕਾਰ ਤੋਂ ਮੰਗ ਕਰ ਰਹੀ ਹੈ ਕਿ ਆਫਿਸ ਸੰਭਾਲਦੇ ਹੀ ਟਰਾਂਸਲਿੰਕ ਦੇ ਲਈ ਨਵਾਂ ਤੇ ਦਰੁਸਤ ਫੰਡਿੰਗ ਮਾਡਲ ਲੈ ਕੇ ਆਵੇ, ਪਰ ਦੂਜੇ ਪਾਸੇ ਟ੍ਰਾਂਜ਼ਿਟ ਰਾਈਡਰਸ ਇਹ ਚਾਹੁੰਦੇ ਨੇ ਕਿ ਰੋਡ ਇਨਫਰਾਸਟ੍ਰਕਚਰ ਦੇ ਵਿੱਚ ਵੀ ਇਨਵੈਸਟ ਕੀਤਾ ਜਾਵੇ ਤਾਂ ਜੋ ਵੱਡੇ ਜਾਮ ਤੋਂ ਬਚਿਆ ਜਾ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।